ਖਰੜ ਨਗਰ ਕੌਂਸਲ ਦੀ ਹਾਊਸ ਦੀ ਮੀਟਿੰਗ ਹੋਈ। ਮੀਟਿੰਗ ਹੰਗਾਮੇ ਭਰੀ ਹੋਈ ਤੇ ਸਰਬਸੰਮਤੀ ਦੇ ਨਾਲ ਜਿਹੜੇ ਨੇ ਸਾਰੇ ਹੀ ਮਤੇ ਜਿਹੜੇ ਨੇ ਸਾਰੇ ਐਮਸੀਆਂ ਦੇ ਵੱਲੋਂ ਜਿਹੜੇ ਨੇ ਪਾਸ ਕੀਤੇ ਗਏ ਨੇ। ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਖਰੜ ਨਗਰ ਕੌਂਸਲ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਹਾਂ ਮੀਟਿੰਗ ਦੀਆਂ ਤਸਵੀਰਾਂ।
25,000 ਸਾਲਾਨਾ।
ਇੱਕ ਮਿੰਟ ਯਾਰ, ਜਿਹੜੀ ਆਪਾਂ ਕਿਰਾਏ ਤੇ ਜਿੰਨੇ ਮਤੇ ਹੋਰ ਵੀ ਪਾਏ ਨੇ, ਉਹ 25,000 ਸਾਲਾਨਾ ਦਿੰਦੇ ਆ ਤੇ 10% ਹਰ ਸਾਲ ਵਾਧਾ ਦਿੰਦੇ ਹੁੰਦੇ ਆ, ਉਸ ਤਰ੍ਹਾਂ ਪਾਉਣੇ ਨੇ।
25,000 ਰੁਪਏ ਸਾਲ ਦਾ ਕਰ ਦੋ ਜੀ।
ਚਲੋ ਚਲੋ ਜੀ।
ਪਿਛਲੇ ਵੀਰਵਾਰ ਨੂੰ ਜੀ ਜੇਈ ਸਾਹਿਬ ਨੇ ਬੜੀ ਹਿੰਮਤ ਦਿਖਾ ਕੇ ਉੱਥੋਂ ਤਿੰਨ ਚਾਰ ਇਲੀਗਲ ਕਨੈਕਸ਼ਨ ਪੱਟ ਕੇ ਲਿਆਂਦੇ ਜੀ। ਸ਼ਨੀਵਾਰ ਨੂੰ ਉਹਨਾਂ ਨੂੰ ਉਹ ਮੋਟਰਾਂ ਵਾਪਸ ਹੋ ਗਈਆਂ। ਇਹ ਨਹੀਂ ਪਤਾ ਜੀ ਕਿਹਨੇ ਕੀਤੀਆਂ ਏ, ਕਿਉਂ ਕੀਤੀਆਂ ਏ, ਜਾਂ ਪਹਿਲਾਂ ਜੇਈ ਸਾਹਿਬ ਨੂੰ ਭੇਜਿਆ ਕਿਉਂ ਸੀ ਵੀ ਤੁਸੀਂ ਜਾਓ, ਤੁਸੀਂ ਲੈ ਆਓ, ਅਸੀਂ ਵਾਪਸ ਕਰਾਂਗੇ। ਨਾਲੇ ਇਹਨਾਂ ਦੀ ਬੇਇੱਜ਼ਤੀ ਹੋਈ। ਮੇਰਾ ਉੱਥੇ ਕਿਸੇ ਨਾਲ ਕੋਈ ਜਾਤੀ ਉਹ ਨਹੀਂ ਵੀ ਮੈਂ ਕਿਸੇ ਦਾ ਕਨੈਕਸ਼ਨ ਕਟਾਉਣਾ ਚਾਹੁੰਦਾ ਹਾਂ, ਪਰ ਜੇ ਉਹ ਇਲੀਗਲ ਹੈ ਫਿਰ ਆਪਾਂ ਉਹਨੂੰ ਜੁੜਵਾਉਂਦੇ ਕਿਉਂ ਨਹੀਂ? ਜੇ ਆਪਾਂ ਜੁੜਵਾਉਣੇ ਆ ਫਿਰ ਆਪਾਂ ਸਾਰਿਆਂ ਦੇ ਜੁੜਵਾਓ, ਕੁਝ ਖਾਸ ਬੰਦਿਆਂ ਦੇ ਕਿਉਂ ਜੋੜਦੇ ਆਪਾਂ? ਤੇ ਇਹਦਾ ਜਵਾਬ ਲੈਣਾ ਜੀ। ਹੁਣ ਕੋਈ ਮੇਰਾ ਵੀਰ ਕੋਈ ਵਿੱਚ ਹੋਰ ਕੋਈ ਗੱਲ ਨਾ ਕਰਿਓ, ਆਹ ਗੱਲ ਦਾ ਜਵਾਬ ਲੈ ਲਈਏ ਆਪਾਂ ਵੀ ਇਲੀਗਲ ਕਨੈਕਸ਼ਨ ਜੋੜਨੇ ਆ ਤਾਂ ਫਿਰ ਸਾਰਿਆਂ ਦੇ ਜੋੜੋ, ਜੇ ਨਹੀਂ ਜੋੜਨੇ ਫਿਰ ਸਾਰਿਆਂ ਦੇ ਤੋੜੋ।
ਸਾਰੇ ਕਲੋਨੀ ਦੇ ਲਿਸਟ ਤਿਆਰ ਕਰ ਲਿਆ, ਸਾਰਾ ਮੈਂ ਰਿਕਾਰਡ ਇਕੱਠਾ ਕਰ ਲਿਆ ਕਰਦਾ। ਤੁਸੀਂ ਲਓ ਜਿਹੜੀਆਂ ਪਾਸ ਬਿਲਕੁਲ ਸਹੀ ਨੇ, ਚੱਲਣ ਦੇ, ਉਹਨਾਂ ਦਾ ਆਪਾਂ ਕੰਮ ਕਰਦੇ। ਜਿਹੜੇ ਇਲੀਗਲ ਸਵੇਰੇ ਚੱਕ ਲਓ, ਟੀਮ ਬਣਾ ਲਓ, ਸ਼ੁਰੂ ਤੋਂ ਲੱਗ ਲਓ, ਕਟਾ ਕਟੀ ਚੱਲੋ, ਠੀਕ ਹੈ ਨਾ ਜੀ? ਕਿਸੇ ਦਾ ਫੋਨ ਆਉਂਦਾ, ਕਹਿੰਦੇ ਅਸੀਂ ਕਿਸੇ ਹਾਊਸ ਪਾਸ, ਠੀਕ, ਹਾਊਸ ਦਾ ਮਾਲਕ ਦੇ ਮਾਹੌਲ ਚ ਗੱਲ ਹੁੰਦੀ।
ਮੈਂ ਇਹਦੇ 'ਚ ਮੈਂ ਫੇਰ ਇੱਕ ਵਾਰੀ ਆਹ ਗੱਲ ਕਹਿਣੀ ਚਾਹੁੰਦਾ ਜੀ, ਮੈਂ ਨਹੀਂ ਕਹਿੰਦਾ ਵੀ ਕੱਟੋ, ਮੈਂ ਕਹਿੰਦਾ ਜੇ ਜੋੜਨੇ ਫਿਰ ਸਾਰਿਆਂ ਦੇ ਜੋੜੋ।
ਕਈ ਕਲੋਨੀਆਂ ਦੇ ਵਿੱਚ ਬਿਲਡਰਸ ਲੰਘ ਗਏ ਨੇ, ਭੱਜ ਗਏ ਨੇ ਜਾਂ ਕੁਝ ਹੋ ਗਿਆ, ਪਬਲਿਕ ਰਹਿ ਰਹੀ ਹੈ, ਉਹਨਾਂ ਦਾ ਕਿਆ ਕਸੂਰ ਹੈ ਫਿਰ?
ਬਿਲਕੁਲ ਤੁਹਾਡੀ ਇਹੀ ਗੱਲ ਹੈ ਜੀ, ਉੱਥੇ ਇਹੀ ਦਿੱਕਤ ਆਉਂਦੀ ਵੀ ਜਿਹੜੇ ਹੁਣ 306 ਬੰਦੇ ਦਾ ਪਤਾ ਹੀ ਨਹੀਂ ਇੱਥੇ ਕਿ ਪਹਿਲਾਂ ਕੱਟ ਕੇ ਜਦੋਂ 2000 ਨਹੀਂ ਪਤਾ ਲੱਗ ਸਕਦਾ ਕਿ 20 ਸਾਲ ਪਹਿਲਾਂ ਕਿਹਨੂੰ ਕਿੱਥੋਂ ਲੱਭਾ, ਬੰਦੇ ਹੀ ਮਰ ਗਏ ਜੀ।
ਨਹੀਂ, ਉਹਨਾਂ ਦੀ ਫਾਈਲਾਂ ਫਿਰ ਹੋਣੀਆਂ ਚਾਹੀਦੀਆਂ ਨਾ ਵੀ ਉਹ
ਮੈਂ ਫਾਈਲਾਂ ਤਾਂ ਦੇਖੋ ਮੇਰੀ ਗੱਲ ਸੁਣੋ, ਪਹਿਲਾਂ ਕੀ ਸੀ, ਥੋੜਾ ਮੈਂ ਐਕਸਪਲੇਨ ਕਰਦਾ। ਉਹ ਤਾਂ ਚਲੋ ਥੋੜਾ ਜਿਹਾ ਵੱਧ ਗਿਆ, ਪਤਾ ਲੱਗ ਗਿਆ। ਪਹਿਲਾਂ ਜ਼ਿਮੀਂਦਾਰ ਦਾ ਕੋਈ ਕਸੂਰ ਨਹੀਂ, ਉਹਦੇ ਕੋਲ ਵਿਚਾਰੇ ਕੋਲ 2 ਕਿੱਲੇ ਲਿੱਤੇ, ਉਹਨੇ ਸਿੱਧੀਆਂ ਰਜਿਸਟਰੀਆਂ ਕਰਾ ਦਿੱਤੀਆਂ। ਉਹਨੂੰ ਤਾਂ ਐਂ ਵੀ ਨਹੀਂ ਪਤਾ ਵੀ ਮੇਰੇ ਤੋਂ ਰਜਿਸਟਰੀਆਂ ਵੀ ਕਰਾ ਲਈਆਂ, ਤੇ ਅੱਜ ਉਹਦਾ ਨਾਂ ਬੋਲੀ ਜਾਂਦਾ, ਪਹਿਲਾਂ ਤੋਂ ਹੈ ਨਾ ਹੈ। ਜੇ ਅੱਜ ਉਹਦੇ ਵਿਰੁੱਧ ਕਾਰਵਾਈ ਤਾਂ ਜਮੀ ਮਤਲਬ ਕਿ ਹੋਰ ਨੈਗੇਟਿਵ ਗੱਲ ਜਾਣੀ।
ਜਿਹੜੇ ਅਫਸਰ ਹੁੰਦੇ ਨਾ ਜੀ, ਇਹਨਾਂ ਨੂੰ ਸਰਕਾਰੀ ਅਫਸਰ ਕਹਿੰਦੇ, ਇਹ ਅਫਸਰ ਸਰਕਾਰ ਦੇ ਹੁੰਦੇ ਆ ਜੀ। ਠੀਕ ਹੈ ਸਰ, ਮੇਰੀ ਗੱਲ ਇੱਕ ਮਿੰਟ, ਮੇਰੀ ਅੰਕਲ ਗੱਲ ਸੁਣੋ, ਠੀਕ ਹੋ ਗਿਆ ਜੀ?
ਮੈਂ ਤੁਹਾਨੂੰ ਜ਼ਿਆਦਾ ਕਿਹਾ ਵੀ ਬੜਾ ਸਰਕਾਰ ਕੋਲ ਤੋਂ ਕੰਮ ਨਹੀਂ ਹੁੰਦਾ।
ਹਾਂ, ਤਾਂ ਹਾਂ ਬਿਲਕੁਲ। ਤੇ ਇਹ ਕੰਮ ਹੁਣ ਮੇਰੀ ਗੱਲ ਸੁਣੋ ਜੀ, ਪਿਛਲੀ ਸਰਕਾਰ ਤਾਂ ਕਰਾ ਨਹੀਂ ਸਕਦੀ, ਮੌਜੂਦਾ ਸਰਕਾਰ ਨੇ ਬੰਦ ਕਰਾਇਆ।
ਚਲੋ ਦੇਖੋ, ਮੌਜੂਦਾ ਸਰਕਾਰ ਤਾਂ ਨੌ ਤਾਂ ਅਸੀਂ ਜਦ ਵੀ ਅਸੀਂ
ਅੰਕਲ, ਮੈਂ ਬਦਲੀ ਕਰਾ ਦੂੰਗਾ ਐਕਸ਼ਨ ਦੀ।
ਮਾਨ ਸਿੰਘ ਜੀ, ਇਹ ਕੋਈ ਜਵਾਬ ਨਹੀਂ ਹੈ। ਪਹਿਲਾਂ ਤੁਸੀਂ ਉਹਨਾਂ ਕੋਲ ਜਵਾਬ ਪੁੱਛਦੇ ਨਾ ਲਓ, ਹੁਣ ਤੁਸੀਂ ਕੋਈ ਥਾਣੇ ਉਹੀ ਗੱਲ ਤੁਸੀਂ ਸਰਕਾਰ ਦੇ ਸਿਰ ਤੇ, ਐ ਨਹੀਂ ਹੁੰਦਾ ਕਦੇ। ਮੌਜੂਦਾ ਸਰਕਾਰ ਵੀ ਪਾਣੀ ਨੂੰ ਨਹੀਂ ਬੰਦ ਕਰਾ ਸਕਦੀ ਯਾਰ, ਮੰਨ ਲਓ ਮੇਰੀ ਗੱਲ ਤੁਸੀਂ। ਤੁਸੀਂ ਕੋਈ ਦੀ ਸਿਆਸਤ ਚੱਲਦੀ ਯਾਰ, ਪਾਣੀ ਦੇ ਉੱਤੇ ਜਿਹੜਾ ਵੀ ਬੰਦਾ ਸਿਆਸਤ ਕਰਦਾ, ਸਭ ਤੋਂ ਜ਼ਿਆਦਾ ਆ ਦੇਖੋ, ਤੁਹਾਨੂੰ ਉਹ ਦੱਸਾਂ, ਤੁਸੀਂ ਬਾਅਦ ਚ ਲੇਟ ਆਏ ਆ, ਮੇਰੇ ਨਾਂ ਤੇ ਕਿਸੇ ਸ਼ਰਾਰਤੀ ਅਨਸਰ ਨੇ ਮਿਲ ਕੇ ਨਾ ਕੰਪਲੇਂਟ ਪਾਤੀ ਵੀ ਜਿਹੜੇ ਨਗਰ ਕੌਂਸਲ 17 ਟਿਊਬਵੈੱਲ ਲੱਗੇ ਆ, ਉਹ ਨਜਾਇਜ਼ ਲੱਗੇ, ਉਹ ਗਲਤ ਲੱਗੇ ਆ, ਉਹ ਲੱਗਣੇ ਨਹੀਂ ਚਾਹੀਦੇ। ਠੀਕ ਨਹੀਂ? ਨਾਂ ਮੇਰਾ ਵਰਤਿਆ ਜਾਲੀ।
ਨਾਲੇ ਤਾਂ ਮੈਂ ਕਰਾਉਂਗਾ ਇਲੀਗਲ ਕਨੈਕਸ਼ਨ, ਸਾਰਿਆਂ ਦੇ ਕਰਾਉਂਗਾ ਮੈਂ। ਨਾਲੇ ਮੈਂ ਇਲੀਗਲ ਜਿਹੜੇ ਕੋਠੀਆਂ ਬਣਦੀਆਂ ਏ, ਉਹ ਮੇਰੇ ਵਾਰਡ 'ਚ ਕੋਈ ਰੋਕ ਕੇ ਦਿਖਾਵੇ। ਜਦੋਂ ਅਸੀਂ ਰੋਕਦੇ ਆ, ਉਦੋਂ ਇਹ ਰੋਕਦੇ ਨਹੀਂ ਹੈ। ਆਪ ਇਹ ਇਲੀਗਲ ਕਨੈਕਸ਼ਨ ਕਰਾਉਂਦੇ ਆ। ਜਦ ਜੇ ਅਸੀਂ ਕਿਸੇ ਨੂੰ ਕਹਿ ਦਈਏ ਵੀ ਹਾਂ ਯਾਰ, ਮਾੜਾ ਮੋਟਾ ਇਹਨੂੰ ਕਰ ਲੈ, ਬਣਾ ਲੈਣ ਦਿਓ, ਇਹ ਕਰ ਲੈਣ ਦਿਓ, ਉਦੋਂ ਇਹ ਉੱਥੇ ਜਾ ਕੇ ਖੜ ਜਾਂਦੇ ਆ ਜੀ। ਹੁਣ ਤੁਸੀਂ ਮੈਨੂੰ ਦੱਸੋ ਜੇਈ ਸਾਹਿਬ, ਇੱਕ ਉਰੇ ਸਾਹਮਣੇ ਇੱਕ ਘਰ ਬਣਿਆ ਜੀ ਗਲਤ, ਉਹ ਬੰਦੇ ਨਾਲ ਮੇਰੀ ਦੁਸ਼ਮਣੀ ਪੈ ਗਈ। ਮੇਰੀ ਉਹਦੇ ਨਾਲ ਕਿਆ ਦੁਸ਼ਮਣੀ ਸੀ ਜੀ? ਮੈਨੂੰ ਗੁਆਂਢੀਆਂ ਨੇ ਕਿਹਾ ਵੀ ਹਾਂ, ਆਂਢ ਗੁਆਂਢ ਨੇ ਵੀ ਯਾਰ ਇਹ ਗਲਤ ਬਣਾ ਰਿਹਾ। ਮੈਂ ਮਿੰਨਤਾਂ ਕਰ ਕਰ ਮਰ ਗਿਆ ਇਹਨਾਂ ਦੀਆਂ। ਕਦੇ ਕਿਸੇ ਨੂੰ ਮੌਕਾ ਦਿਖਾਇਆ, ਕਦੇ ਕਿਸੇ ਨੂੰ। ਇੱਕ ਉਹ ਸੰਦੀਪ ਹੈ ਬਿਲਡਿੰਗ ਇੰਸਪੈਕਟਰ, ਉਹ ਮੈਨੂੰ ਕਹਿੰਦਾ, ਪਤਾ ਨਹੀਂ ਬਿਲਡਿੰਗ ਇੰਸਪੈਕਟਰ ਹੈ ਕਿਆ ਹੈ, ਮੈਨੂੰ ਕਹਿੰਦਾ ਲਿਖ ਕੇ ਦਿਓ ਜੀ ਮੈਨੂੰ ਵੀ ਉਹ ਗਲਤ ਹੈ, ਉਹਨੂੰ ਮੈਂ ਤੋੜਦਾ। ਮੈਂ ਕਿਹਾ ਤੈਨੂੰ ਮੈਂ ਦੱਸਣਾ ਵੀ ਉਹ ਗਲਤ ਹੈ? ਵੀ ਤੁਹਾਨੂੰ ਸਾਲੇ ਆਪ ਨੂੰ ਅਕਲ ਹੀ ਨਹੀਂ ਹੈ।
ਨਹੀਂ, ਆਹ ਤਾਂ ਗਲਤ ਹੈ ਜੀ। ਲਿਖ ਕੇ ਅਸੀਂ ਕਿਹੜਾ ਫੋਨ ਵੀ ਕਰਦੇ ਆ ਨਾ, ਨਜਾਇਜ਼ ਕਰਦਾ ਅਗਲਾ, ਫੋਨ ਕਰ ਦਿੰਦੇ ਆ ਵੀ ਇੰਨਾ ਕੁ ਕਰਾ ਦਿਓ, ਉਹਨੂੰ ਰੋਕ ਦੇਣਾ ਚਾਹੀਦਾ ਜਾ ਕੇ।
ਫਿਰ ਅਸੀਂ ਲਿਖ ਕੇ ਤੇ ਅਸੀਂ ਦੁਸ਼ਮਣੀਆਂ ਲਈਏ ਲੋਕਾਂ ਨਾਲ। ਫਿਰ ਤੁਸੀਂ ਨਜਾਇਜ਼ ਸਾਰਿਆਂ ਨੂੰ ਕਰਨ ਦਿਓ ਨਾ, ਦੱਸ ਦੇ ਜਾ ਕੇ।
ਇੰਨਾ ਹੀ ਕਰ ਦਿਓ, ਰੋਕ ਦਿਓ ਕੰਮ ਨੂੰ, ਉਸ ਨੂੰ ਵੀ ਆਹ ਨਾ ਬਣਾ ਭਾਈ।
ਮੈਂ ਤਾਂ ਕਹਿੰਦਾ ਦੇਖੋ, ਇੱਕ ਸਾਰਿਆਂ ਵਾਸਤੇ ਲਾਅ ਇੱਕ ਹੋਣਾ ਚਾਹੀਦਾ ਜੀ। ਜਾਂ ਤੁਸੀਂ ਵੀ ਉਹਦੇ ਨਾਲ ਚੱਲੋ, ਜਾਂ ਫਿਰ ਤੁਸੀਂ ਖੁੱਲੇ ਛੱਡ ਦਿਓ, ਠੀਕ ਹੈ, ਸਾਰਿਆਂ ਨੂੰ ਕਰਨ ਦਿਓ ਜੋ ਕਰਦੇ।
ਉਹ ਇੰਨੇ ਸਿਲੰਡਰ ਭਰ ਹੁੰਦੇ ਮੇਰੇ ਵਾਰਡ 'ਚ, ਇਹਨਾਂ ਨੂੰ ਬਹੁਤ ਵਾਰੀ ਗਿਆ, ਪਹਿਲਾਂ ਉਹਨਾਂ ਨੂੰ ਇਨਫੋਰਮ ਕਰ ਦਿੰਦੇ ਵੀ ਐਮਸੀ ਨੇ ਕਿਹਾ।
ਹਾਂ, ਮੈਨੂੰ ਪਤਾ ਜੀ, ਹਾਂ ਵੀ ਐਮਸੀ ਨੇ ਕਿਹਾ, ਇੰਨੇ ਨੂੰ ਉਹ ਗੱਡੀ ਭਰ ਕੇ ਲੈ ਜਾਂਦਾ।
ਇੰਨੇ ਨੂੰ ਗੱਡੀ ਭਰ ਕੇ ਹੋਰ ਪਾਸੇ ਲੈ ਜਾਂਦੇ ਆ।
ਜਾਂ ਤੁਸੀਂ ਨਹੀਂ ਕਰਨਾ ਕੁਝ, ਫਿਰ ਜਵਾਬ ਦੇ ਦਿਓ ਨਾ ਯਾਰ। ਹੁਣ ਤੁਹਾਡੇ ਕੋਲ ਇੱਕ ਜਵਾਬ ਨਹੀਂ ਹੈ।
ਬਦਨਾਮ ਕਰਦੇ ਐਮਸੀ।
ਅਸੀਂ ਖੇਡੀ ਜਾਂਦੇ ਆਹ ਮੀਟਿੰਗ ਕਰ ਲਓ ਜੀ, ਮਤੇ ਹੋ ਗਏ ਜੀ, ਆਹ ਕਰ ਲਓ ਜੀ, ਉਹ ਕਰ ਲਓ ਜੀ, ਨਿਕਲ ਕੱਢਣ ਪਾਉਣ ਨੂੰ ਸਾਲਾ ਕੁਝ ਹੈ ਨਹੀਂ। 4.5 ਸਾਲ ਹੋ ਗਏ ਲੜਦਿਆਂ ਨੂੰ। ਹੁਣ ਜੇ ਮੈਂ ਵੈਸੇ ਨਾ, ਮੈਂ ਅੱਜ ਬੋਲਣਾ ਨਹੀਂ ਸੀ। ਹੁਣ ਤੁਹਾਨੂੰ ਯਾਦ ਆਊਗਾ, ਪਹਿਲੀ ਮੀਟਿੰਗ 'ਚ ਉਰੇ ਖੜਾ ਹੋ ਕੇ ਮੈਂ ਕਿੰਨਾ ਸੋਹਣਾ ਬੋਲਿਆ ਸੀ, ਮੇਰੇ ਜੀ ਬਾਲਮੀਕ ਮੰਦਿਰ ਜੀ ਬਣਿਆ ਨਹੀਂ ਜੀ, ਧਰਮਸ਼ਾਲਾ ਜੀ, ਮੇਰੇ ਟੋਬੇ ਤੇ ਕਬਜ਼ਾ ਜੀ। ਸਾਲਾ ਅੱਜ ਤੱਕ ਨਹੀਂ ਕੋਈ ਉੱਥੇ ਗਿਆ। ਉੱਥੇ ਹੀ ਬਾਲਮੀਕ ਮੰਦਿਰ ਦੀ ਧਰਮਸ਼ਾਲਾ ਖੜੀ ਹੈ, ਉੱਥੇ ਹੀ ਟੋਬਾ ਹੈ। ਹੁਣ ਸਾਰੇ ਲੋਕਾਂ ਨੇ ਦੱਬ ਹੀ ਲਿਆ। ਤੁਸੀਂ ਸਾਨੂੰ ਕਹੋ ਨਾ ਯਾਰ ਤੁਸੀਂ ਦੱਬ ਲਓ, ਅਸੀਂ ਵੀ ਦੱਬੀਏ ਯਾਰ ਚਾਰ ਚਾਰ ਕਨਾਲਾਂ। ਜਦ ਤੁਸੀਂ ਕਰਨਾ ਹੀ ਕੁਝ ਨਹੀਂ ਹੈ, ਫਿਰ ਕਾਹਦੇ ਵਾਸਤੇ ਐਡਾ ਤਾਮਝਾਮ ਲਈ ਬੈਠੇ ਆ? ਖਾਲੀ ਕਰੋ ਇਹਨੂੰ। ਮੇਰਾ ਮੁੱਦਾ ਇਹ ਸੀ, ਅਸੀਂ ਮਾਈਂਟਰੀ ਰੋਡ ਬਣਵਾਈ ਕਿਉਂਕਿ ਉੱਥੇ ਪਾਣੀ ਖੜਨ ਕਰਕੇ ਸਾਰੀ ਰੋਡ ਟੁੱਟੀ ਹੋਈ ਸੀ। ਅਸੀਂ ਉੱਥੇ ਟਾਈਲਾਂ ਲਵਾਤੀਆਂ ਵੀ ਲੁੱਕ ਜ਼ਿਆਦਾ ਜਲਦੀ ਨਿਕਲ ਜਾਂਦੀ ਹੈ, ਵੀ ਟਾਈਲਾਂ ਠੀਕ ਰਹਿਣਗੀਆਂ। ਪਰ ਸੀਵਰੇਜ ਓਵਰਫਲੋ ਹੋਣ ਕਰਕੇ ਉੱਥੇ ਪਾਣੀ ਫੇਰ ਖੜਾ ਦਾ ਖੜਾ ਹੀ। ਤੇ ਉਹ ਸੀਵਰੇਜ ਓਵਰਫਲੋ ਜਿਹੜਾ ਹੁੰਦਾ ਹੈ, ਉਹ ਹੁੰਦਾ ਇਲੀਗਲ ਕਨੈਕਸ਼ਨਾਂ ਕਰਕੇ। ਤੇ ਮੈਂ ਕਮੇਟੀ ਨੂੰ, ਅਫਸਰਾਂ ਨੂੰ ਇਹ ਰਿਕੁਐਸਟ ਕਰਦਾ ਆ ਰਿਹਾ ਸੀ ਵੀ ਜਾਂ ਤਾਂ ਆਪਾਂ ਇਹ ਵਾਲੇ ਜਿਹੜੇ ਇਲੀਗਲ ਕਨੈਕਸ਼ਨ ਆ ਉਹ ਕੱਟ ਦਈਏ, ਜਾਂ ਫਿਰ ਆਪਾਂ ਸਾਰਿਆਂ ਨੂੰ ਇਲੀਗਲ ਕਨੈਕਸ਼ਨ ਕਰਨ ਦਈਏ। ਕਾਰਨ ਕਿਆ ਹੁੰਦਾ ਜੀ ਵੀ ਲਾਅ ਸਾਰਿਆਂ ਵਾਸਤੇ ਸੇਮ ਹੋਣਾ ਚਾਹੀਦਾ ਹੈ। ਇਹ ਨਹੀਂ ਕਿ ਵੀ ਆਪਾਂ ਕਿਸੇ ਵੱਲ ਨੂੰ, ਕਿਸੇ ਨੂੰ ਐਕਸਟਰਾ ਫੇਵਰ ਕਰੀਏ ਜਾਂ ਨਾ ਕਰੀਏ। ਤਾਂ ਮੇਰੀ ਰਿਕੁਐਸਟ ਸਿਰਫ ਇਹ ਸੀ ਤੇ ਇਹ ਕਹਿੰਦੇ ਵੀ ਨਹੀਂ, ਆਪਾਂ ਦੇ ਤਾਂ ਸਕਦੇ ਨਹੀਂ, ਵੀ ਜਿਹੜੇ ਹੋਏ ਹੋਏ ਆ ਵੀ ਆਪਾਂ ਉਹਨਾਂ ਨੂੰ ਕੱਟ ਦਿੰਦੇ ਹਾਂ। ਜਦੋਂ ਉਹ ਕੱਟਣ ਦੀ ਗੱਲ ਆਈ ਜੀ, ਫਿਰ ਇਹ ਗਏ ਅੰਬਿਕਾ ਕਲੋਨੀ, ਅੰਬਿਕਾ ਕਲੋਨੀ ਦੀ ਮੋਟਰਾਂ ਪੱਟ ਲਏ ਜੀ ਇਹ। ਹੁਣ ਅੰਬਿਕਾ ਕਲੋਨੀ ਦਾ ਕੋਈ ਵਾਲੀ ਵਾਰਸ ਨਹੀਂ ਜੀ ਹੈ। ਉਹ ਵਿਚਾਰੇ ਕਹਿ ਲਓ ਇੱਕ ਤਰ੍ਹਾਂ ਬੇਜ਼ਬਾਨੇ ਬੰਦੇ ਆ। ਉਹਨਾਂ ਮੇਰੇ ਨਾਲ ਮੇਰੀਆਂ ਹਰ ਮਹੀਨੇ ਮੀਟਿੰਗਾਂ ਵੀ ਹੁੰਦੀਆਂ ਹੈ। ਉਹਨਾਂ ਦੀ ਸਭ ਤੋਂ ਬੜੀ ਦਿੱਕਤ ਵੀ ਸੀਵਰੇਜ ਦੀ ਸੀ। ਉਹਨਾਂ ਦੇ ਇਹ ਮੋਟਰਾਂ ਪੱਟ ਲਿਆਏ। ਉਹ ਮੋਟਰਾਂ ਪੱਟੀਆਂ ਹੋਈਆਂ ਵੀਰਵਾਰ ਨੂੰ ਪੱਟੀਆਂ, ਸ਼ਨੀਵਾਰ ਨੂੰ ਵਾਪਸ ਕਰਿਆ। ਮੇਰਾ ਸਿਰਫ ਅੱਜ ਮੁੱਦਾ ਇਹ ਸੀ ਪਹਿਲੇ ਨੰਬਰ ਤੇ ਕਿ ਤੁਸੀਂ ਅੰਬਿਕਾ ਦੀਆਂ ਮੋਟਰਾਂ ਕਿਉਂ ਪੱਟੀਆਂ? ਜਦ ਤੁਸੀਂ ਪੱਟੀਆਂ ਔਰ ਫਿਰ ਤੁਸੀਂ ਵਾਪਸ ਕਰਕੇ ਸਾਰੀ ਮੁਹਿੰਮ ਖਤਮ ਕਰਤੀ, ਫਿਰ ਇਹ ਖਾਨਾ ਪੂਰਤੀ ਵਾਸਤੇ ਆਪਾਂ ਕਿਉਂ ਇੱਕ ਅੰਬਿਕਾ ਦੀ ਤੇ ਇੱਕ ਹੋਰ ਨਾਲ ਕਲੋਨੀ ਹੈ ਜੀ, ਜਿਹੜੀ ਮਤਲਬ ਕਹਿ ਲਓ ਅਨਆਥੋਰਾਈਜ਼ਡ ਕਲੋਨੀ ਹੈ, ਉਹਦੀਆਂ ਪੱਟ ਕੇ ਲਏ।
ਕੱਲੀ ਇੱਕ ਕਲੋਨੀ ਦੀ ਸੀ, ਹੋਰ ਵੀ ਸੀ ਜੀ ਕੋਈ?
ਹਾਲਾਂਕਿ ਇਲੀਗਲ ਕਨੈਕਸ਼ਨਾਂ ਨੇ ਤਾਂ ਬਹੁਤ ਲੋਕਾਂ ਨੇ ਕਰੇ ਹੋਏ ਆ। ਜਾਂ ਤਾਂ ਉਹਨਾਂ ਦੇ ਵੀ ਕੱਟੋ ਜਾਂ ਫਿਰ ਇਹਨਾਂ ਨੂੰ ਤੁਸੀਂ ਕਿਉਂ ਐਦਾਂ ਕੀਤਾ?
ਤਾਂ ਸਰ, ਹੁਣ ਕੀ ਇਹਨਾਂ ਨੇ ਤੁਹਾਨੂੰ ਕਿਹਾ, ਅਗਲੀ ਗੱਲ ਕੀ ਮੁੱਕੀ ਹੈ? ਤੁਸੀਂ ਤਾਂ ਉੱਥੇ ਜਿਹੜੇ ਜੇਈ ਬੈਠੇ ਸੀ ਉਹਨਾਂ ਨੂੰ ਵੀ ਚੁੱਪ ਕਰਾਤਾ, ਉਹਨਾਂ ਕੋਲ ਕੋਈ ਜਵਾਬ ਨਹੀਂ ਸੀ ਇਸ ਚੀਜ਼ ਦਾ। ਹੁਣ ਕੀ ਕਹਿਣਾ ਚਾਹੁੰਦੇ ਹੋ, ਅੱਗੇ ਕੀ ਹੈਗਾ ਉਹਦੇ ਬਾਰੇ?
ਨਹੀਂ, ਹੁਣ ਮੇਰੀ ਰਿਕੁਐਸਟ ਉਹੀ ਵਾਪਸ ਉੱਥੇ ਹੀ ਖੜਾ ਜੀ ਮੈਂ ਤਾਂ ਆਪਣੀ ਗੱਲ ਤੇ ਵੀ ਜਾਂ ਤੁਸੀਂ ਸਾਰਿਆਂ ਦੇ ਇਲੀਗਲ ਕਨੈਕਸ਼ਨ ਕੱਟ ਦਿਓ ਜਾਂ ਤੁਸੀਂ ਸਾਰਿਆਂ ਨੂੰ ਕਨੈਕਸ਼ਨ ਦੇ ਕੇ ਆਪਣਾ ਇਨਫਰਾਸਟ੍ਰਕਚਰ ਪ੍ਰੋਪਰ ਬਣਾਓ।
ਇੱਕ ਤੁਸੀਂ ਆਪਣੇ ਟਿਊਬਵੈੱਲ ਦਾ ਮੁੱਦਾ ਚੁੱਕਿਆ ਹੈ, ਟਿਊਬਵੈੱਲ ਪਾ ਵੀ ਸਿਆਸਤ ਕਹਿੰਦੇ ਬਹੁਤ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ ਉਹਦਾ?
ਜੀ, ਟਿਊਬਵੈੱਲ ਤੇ ਅਸੀਂ ਜਦੋਂ ਉਦਘਾਟਨ ਕਰਨ ਲੱਗੇ, ਪ੍ਰਧਾਨ ਜੀ ਉੱਥੇ ਪਹੁੰਚ ਗਏ, ਫੇਰ ਪਤਾ ਲੱਗਿਆ ਜੀ ਵੀ ਰਾਤ ਜਿਹੜੀ ਮਸ਼ੀਨ ਆਈ ਸੀ ਉਹਨੂੰ ਸਵੇਰੇ ਅਰਲੀ ਮਾਰਨਿੰਗ ਵਾਪਸ ਬੁਲਾ ਲਿਆ ਗਿਆ। ਹੁਣ ਉਹ ਕਿਹਨੇ ਬੁਲਾਇਆ, ਦੇਖੋ ਇਹ ਤਾਂ ਆਪਾਂ ਨੂੰ ਪਤਾ ਨਹੀਂ। ਦੂਜੀ ਗੱਲ, ਜਦੋਂ ਟਿਊਬਵੈੱਲ ਅਸੀਂ ਧੱਕੇ ਨਾਲ ਮਸ਼ੀਨ ਉੱਥੇ ਲੈ ਕੇ ਆਏ, ਕਿਉਂਕਿ ਮੇਰਾ ਟਿਊਬਵੈੱਲ ਪਾਸ ਹੋਇਆ ਹੋਇਆ ਸੀ, ਅੱਜ ਦਾ ਨਹੀਂ ਬੜੀ ਦੇਰ ਦਾ, ਇਹਦੇ ਤੇ ਕਾਫੀ ਦੇਰ ਤੋਂ ਸਿਆਸਤ ਚੱਲ ਰਹੀ ਸੀ। ਜਦੋਂ ਉੱਥੇ ਟਿਊਬਵੈੱਲ ਲੱਗਣ ਲੱਗਿਆ ਜੀ, ਤਾਂ ਕਿਸੇ ਸੀਨੀਅਰ ਬੰਦੇ ਨੇ, ਮੈਨੂੰ ਪਤਾ ਨਹੀਂ ਜੀ ਕਿਹਨੇ, ਉਹਨੇ ਐਕਸੀਅਨ ਔਰ ਐਸਡੀਓ ਨੂੰ ਬੁਲਾਇਆ ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਕਿਉਂ ਟਿਊਬਵੈੱਲ ਲਾਉਣ ਲੱਗੇ? ਐਕਸੀਅਨ ਐਸਡੀਓ ਨੇ ਫੋਨ ਕੀਤਾ ਜੀ ਠੇਕੇਦਾਰ ਨੂੰ, ਠੇਕੇਦਾਰ ਨੂੰ ਕਹਿੰਦੇ ਵੀ ਤੁਸੀਂ ਜੇ ਇੱਥੇ ਟਿਊਬਵੈੱਲ ਲਾਇਆ ਅਸੀਂ ਤੁਹਾਨੂੰ ਪੇਮੈਂਟ ਨਹੀਂ ਜੀ ਕਰਾਂਗੇ। ਉਹ ਤਾਂ ਸਿਰਫ ਔਰ ਸਿਰਫ ਠੇਕੇਦਾਰ ਦਮ ਵਾਲਾ ਸੀ ਜਿਹੜਾ ਕਹਿੰਦਾ ਵੀ ਮੈਂ ਬੜੇ ਟਿਊਬਵੈੱਲ ਲਾ ਚੁੱਕਾ, ਜੇ ਤੁਸੀਂ ਮੈਨੂੰ ਇੱਕ ਦੀ ਪੇਮੈਂਟ ਨਹੀਂ ਵੀ ਕਰੋਗੇ ਤਾਂ ਵੀ ਮੈਨੂੰ ਕੋਈ ਦਿੱਕਤ ਨਹੀਂ। ਪਰ ਸ਼ਾਮ ਨੂੰ ਮੈਨੂੰ ਕਿਸੇ ਸੀਨੀਅਰ ਅਫਸਰ ਨੇ ਫੋਨ ਕਰਕੇ ਦੱਸਿਆ ਵੀ ਮੰਨਾ ਜੀ, ਅਸੀਂ ਇੱਕ ਟਿਊਬਵੈੱਲ ਤੇ ਪਹਿਲੀ ਵਾਰੀ ਜ਼ਿੰਦਗੀ 'ਚ ਇੰਨੀ ਸਿਆਸਤ ਹੁੰਦੀ ਦੇਖੀ ਹੈ। ਇਹ ਤਾਂ ਇਹਨਾਂ ਦੇ ਹਾਲ ਹੈ ਜੀ।
ਸੋਮਵਾਰ ਨੂੰ ਅਸੀਂ ਸਧਾਰਨ ਮੀਟਿੰਗ ਕੀਤੀ ਸੀ ਹਾਊਸ ਦੇ ਵਿੱਚ। ਹਾਊਸ ਦੇ ਲਗਭਗ ਸਾਰੇ ਹੀ ਮਤੇ ਆ ਜੋ ਸਰਬਸੰਮਤੀ ਦੇ ਨਾਲ ਪਾਸ ਹੋਏ ਆ। ਕਰੋੜਾਂ ਦੀ ਇਸ ਮੀਟਿੰਗ ਦੇ ਵਿੱਚ ਸ਼ਹਿਰ ਦੇ ਡਿਵੈਲਪਮੈਂਟ ਦੇ ਤੇ ਹਰ ਤਰੀਕੇ ਦੇ ਕੰਮ ਜੋ ਸ਼ਹਿਰ ਲਈ ਚੰਗੇ ਮੰਨੇ ਜਾਂਦੇ ਆ, ਉਹ ਕੰਮ ਅਸੀਂ ਇਸ ਮੀਟਿੰਗ ਦੇ ਵਿੱਚ ਪਾਸ ਕੀਤੇ ਆ।
ਮੈਡਮ, ਜਿਹੜੇ ਟਿਊਬਵੈੱਲਾਂ ਦੇ ਤੁਸੀਂ ਨਵੇਂ ਨਵੇਂ ਟਿਊਬਵੈੱਲ ਲਾ ਰਹੇ ਹੋ, ਜਿਹੜਾ ਕਰੋੜਾਂ ਰੁਪਏ ਦਾ ਪ੍ਰੋਜੈਕਟ ਕਜੌਲੀ ਵਾਟਰ ਵਰਕਸ ਦਾ, ਉਹਦੇ ਵਾਸਤੇ ਕੋਈ ਵੀ ਭੂਮਿਕਾ ਨਾ ਸੀਵਰੇਜ ਬੋਰਡ ਨਿਭਾ ਰਿਹਾ, ਨਾ ਤੁਹਾਡੇ ਦਫ਼ਤਰ ਵੱਲੋਂ ਨਿਭਾ ਰਹੀ ਹੈ। ਇਹਦੇ ਵਿੱਚ ਆਨਾਕਾਨੀ ਕਿਉਂ ਹੋ ਰਹੀ ਹੈ?
ਦੇਖੋ, ਐਜ਼ ਅ ਪ੍ਰਧਾਨ ਹੋਣ ਦੇ ਨਾਤੇ ਜਿੰਨਾ ਵੀ ਮੈਨੂੰ ਸੈਂਟਰ ਗੌਰਮੈਂਟ ਵੱਲੋਂ ਜੋ ਵੀ ਮੈਨੂੰ ਹਾਊਸ ਦੇ ਮੀਟਿੰਗ ਦੇ ਵਿੱਚ ਪਾਸ ਕਰਨ ਲਈ ਜੋ ਵੀ ਮੇਰੇ ਤੋਂ ਅਪਰੂਵਲ ਲੈਣ ਲਈ ਮਤੇ ਰੱਖੇ ਗਏ ਸੀ, ਉਹ ਮੇਰੇ ਵੱਲੋਂ 100% ਪਾਸ ਕੀਤੇ ਗਏ ਆ ਤੇ ਸਮੂਹ ਐਮਸੀਆਂ ਵੱਲੋਂ ਵੀ ਇਹ ਜਿਹੜੇ ਹਾਊਸ ਦੇ ਮੀਟਿੰਗ ਦੇ ਵਿੱਚ ਪਾਸ ਹੋ ਚੁੱਕੇ ਆ। ਲੇਕਿਨ ਜੋ ਕਮੀ ਹੈ ਜਾਂ ਕੁਝ ਵੀ ਮੈਂ ਕਹਿ ਸਕਾਂ ਜੋ ਪੈਂਡਿੰਗ ਹੈ, ਉਹ ਸੀਵਰੇਜ ਬੋਰਡ ਵੱਲੋਂ ਹੀ ਪੈਂਡਿੰਗ ਹੈ। ਹਾਊਸ ਨਗਰ ਕੌਂਸਲ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪੈਂਡੈਂਸੀ ਇਸ ਕਜੌਲੀ ਵਾਟਰ ਪ੍ਰੋਜੈਕਟ ਲਈ ਨਹੀਂ ਹੈ।
ਹੰਗਾਮੇ ਭਰੀ ਇਹ ਮੀਟਿੰਗ ਰਹੀ। ਵਾਰਡ ਨੰਬਰ 2 ਦੇ ਐਮਸੀ ਮਨਪ੍ਰੀਤ ਮੰਨੇ ਦੇ ਵੱਲੋਂ ਸੀਵਰੇਜ ਦੇ ਅਨਲੀਗਲ ਕਨੈਕਸ਼ਨਾਂ ਨੂੰ ਲੈ ਕੇ ਮੁੱਦਾ ਚੁੱਕਿਆ ਗਿਆ। ਕਹਿੰਦੇ ਨੇ ਕਿ ਜੋ ਅਨਲੀਗਲ ਸੀਵਰੇਜ ਦੇ ਕਨੈਕਸ਼ਨ ਨੇ, ਉਹਨਾਂ ਦੀਆਂ ਪਹਿਲਾਂ ਮੋਟਰਾਂ ਅਫਸਰ ਪੱਟ ਲਿਆਂਦੇ ਨੇ, ਉਸ ਤੋਂ ਬਾਅਦ ਜਿਹੜੇ ਨੇ ਉਹਨਾਂ ਨੂੰ ਵਾਪਸ ਕੀਤੀਆਂ ਜਾਂਦੀਆਂ ਨੇ। ਇਹ ਮੁੱਦੇ ਨੂੰ ਲੈ ਕੇ ਕਾਫੀ ਗਰਮਾ ਗਰਮਾਈ ਜਿਹੜੀ ਹੈ ਮੀਟਿੰਗ ਦੇ ਵਿੱਚ ਹੋਈ। ਤੇ ਦੂਜੇ ਪਾਸੇ ਨਗਰ ਕੌਂਸਲ ਦੀ ਪ੍ਰਧਾਨ ਜਸਪ੍ਰੀਤ ਕੌਰ ਲੌਂਗੀਆ ਦੇ ਵੱਲੋਂ ਕਿਹਾ ਗਿਆ ਕਿ ਕਰੋੜਾਂ ਰੁਪਏ ਦੇ ਮਤੇ ਤੇ ਜੋ ਨਗਰ ਕੌਂਸਲ ਨੇ ਸਰਬਸੰਮਤੀ ਦੇ ਨਾਲ ਸਾਰੇ ਹੀ ਐਮਸੀਆਂ ਦੇ ਸਹਿਯੋਗ ਦੇ ਨਾਲ ਪਾਸ ਹੋ ਗਏ ਨੇ ਤੇ ਸ਼ਹਿਰ ਦੀ ਡਿਵੈਲਪਮੈਂਟ ਹੋਵੇਗੀ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।